ਬਾਈ ਜੀ, ਤੁਸੀਂ ਆਹ ਦਰਖਤ ਦੇਖ ਰਹੇ ਹੋ, ਦੇਖੋ ਕਿਵੇਂ ਆਵਾਗੌਣੀ ਦਰਖਤ ਲੱਗਿਆ ਹੋਇਆ ਹੈ, ਬਿਲਕੁਲ ਫਾਲਤੂ। ਪਰ ਇਹ ਚੀਜ਼ ਫਾਲਤੂ ਦੀ ਭੋਰਾ ਵੀ ਨਹੀਂ ਹੈ ਬਾਈ ਜੀ। ਇਹ ਦਰਖਤ ਹੈਗਾ ਅਰਜਨ ਦਾ, ਔਰ ਅਰਜਨ ਦਾ ਦਰਖਤ ਬਾਈ ਜੀ ਇੰਨਾ ਕੁ ਫਾਇਦੇਮੰਦ ਹੈ ਜਿੰਨਾ ਕਹਿ ਦੋ। ਇਹ ਵੀ ਕਿਹਾ ਜਾਂਦਾ ਹੈ ਕਿ ਕਈ ਆਪਾਂ ਕਿਤਾਬਾਂ ਦੇ ਵਿੱਚ ਵੀ ਆਪਾਂ ਅਕਸਰ ਪੜ੍ਹਿਆ ਕਿ ਜੋ ਰੁੱਖ ਹੈ ਉਹ ਰਾਤ ਨੂੰ ਕਾਰਬਨ ਡਾਈਆਕਸਾਈਡ ਛੱਡਦੇ ਆ ਤੇ ਦਿਨੇ ਉਹ ਆਕਸੀਜਨ ਛੱਡਦੇ ਆ। ਪਰ ਬਾਈ ਜੀ, ਸੁਣਨ 'ਚ ਇਹ ਵੀ ਹੈ ਕਿ ਅਰਜਨ ਦਾ ਦਰਖਤ ਇੱਕ ਐਸਾ ਦਰਖਤ ਹੈ ਜਿਹੜਾ 24 ਘੰਟੇ ਆਕਸੀਜਨ ਛੱਡਦਾ ਵੀਰੇ, ਰਾਤ ਨੂੰ ਵੀ ਤੇ ਦਿਨੇ ਵੀ। ਤੇ ਬਾਕੀ ਇਹਦੇ ਫਾਇਦੇ ਬਹੁਤ ਹੈ, ਉਹ ਆਪਾਂ ਫਾਇਦੇ ਤੁਹਾਨੂੰ ਦੱਸਦੇ ਹਾਂ। ਸਭ ਤੋਂ ਬਾਈ ਜੀ ਵੱਡਾ ਫਾਇਦਾ ਹੈਗਾ ਇਹਦਾ heart ਦੀ ਬਿਮਾਰੀ ਵਾਸਤੇ। ਹਾਰਟ ਅਟੈਕ ਹੋ ਰਹੇ ਅੱਜ ਕੱਲ੍ਹ ਬਹੁਤ ਜ਼ਿਆਦਾ, ਪਰ ਹਾਰਟ ਅਟੈਕ ਹੋਣ ਦਾ ਕਾਰਨ ਇਹ ਹੈ ਕਿ ਸਾਡੇ ਖੂਨ ਦੀਆਂ ਬਾਈ ਜੀ ਖੂਨ ਗਾੜ੍ਹਾ ਹੋ ਜਾਂਦਾ ਤੇ ਖੂਨ ਦੀਆਂ ਗੰਢਾਂ ਹੋ ਜਾਂਦੀਆਂ, ਜਿਹਦੇ ਕਰਕੇ ਜੋ ਆਪਣਾ ਖੂਨ ਹੈ ਉਹ ਪ੍ਰੋਪਰ ਪੰਪ ਨਹੀਂ ਹੁੰਦਾ, ਉਹਦੀਆਂ ਗੰਢਾਂ ਬਣ ਕੇ ਨਾੜਾਂ 'ਚ ਜੰਮ ਜਾਂਦਾ ਤੇ ਨਾੜ ਇੱਕਦਮ ਬਲਾਸਟ ਕਰ ਜਾਂਦੀ ਹੈ ਬਾਈ ਜੀ, ਤਾਂ ਉਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਹਾਰਟ ਅਟੈਕ ਹੋ ਗਿਆ। ਸੋ ਖੂਨ ਨੂੰ ਪਤਲਾ ਕਰਨ ਦੇ ਵਾਸਤੇ ਬਾਈ ਜੀ ਇਹ ਬਹੁਤ ਵੱਡੀ ਦਵਾਈ ਹੈ, ਬਹੁਤ ਵਧੀਆ ਦਵਾਈ ਹੈ। ਇਹਦਾ ਹੁਣ ਆਪਾਂ ਲੈਣਾ ਕਿਵੇਂ ਹੈ? ਇੱਕ ਤਾਂ ਬਾਈ ਜੀ ਇਹ ਪਾਊਡਰ ਫਾਰਮ 'ਚ ਹੁੰਦਾ, ਜਿਹਨੂੰ ਆਪਾਂ ਇਹਦੇ ਸੱਕ ਤਾਰ ਕੇ ਇਹਦਾ ਆਪਾਂ ਇਹਦੇ ਉੱਪਰੋਂ ਸੱਕ ਤਾਰ ਕੇ ਇਹਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਸਕਦੇ ਹਾਂ ਤੇ ਉਹਦਾ ਆਪਾਂ ਅੱਧਾ ਚਮਚਾ ਲੈ ਸਕਦੇ ਹਾਂ ਡੇਲੀ। ਪਾਣੀ ਦੇ ਵਿੱਚ ਭਿਉਂ ਕੇ ਰਾਤ ਨੂੰ ਰੱਖ ਦਿਓ ਤੇ ਸਵੇਰੇ ਬਾਈ ਜੀ ਪਾਣੀ ਛਾਣ ਕੇ ਪੀ ਲਓ। ਤੇ ਇਹ ਜੇ ਪਾਊਡਰ ਆਪਾਂ ਨਹੀਂ ਬਣਾਉਣਾ ਬਾਈ ਜੀ, ਪੰਸਾਰੀਆਂ ਦੇ ਕੋਲੋਂ ਬਣਿਆ ਬਣਾਇਆ ਮਿਲ ਸਕਦਾ, ਮਿਲ ਵੀ ਜਾਂਦਾ ਔਰ ਬਹੁਤ ਸਸਤਾ ਹੁੰਦਾ ਇਹ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਇਸ ਪਾਊਡਰ ਦਾ ਜੋ ਇਹਦੇ ਪਾਊਡਰ ਹੈ ਉਹਨੂੰ ਕਹਿੰਦੇ ਵੀ ਬਾਲ ਕੇ ਪੀਓ, ਪਰ ਬਾਈ ਜੀ ਇਹ ਗਲਤੀ ਨਹੀਂ ਕਰਨੀ, ਬਾਲ ਕੇ ਇਹਦੇ ਪਾਊਡਰ ਨੂੰ ਨਹੀਂ ਪੀਣਾ, ਕਿਉਂਕਿ ਜਿਉਂ-ਜਿਉਂ ਆਪਾਂ ਉਸ ਚੀਜ਼ ਨੂੰ ਬਾਲਦੇ ਜਾਂਦੇ ਹਾਂ ਉੱਦਾਂ ਉੱਦਾਂ ਉਹਦੇ ਤੱਤ ਘਟਦੇ ਜਾਂਦੇ, ਉਹਦੀ ਪਾਵਰ ਖਤਮ ਹੋ ਜਾਂਦੀ ਹੈ। ਸੋ ਉਹਨੂੰ ਲੈਣ ਦਾ ਸਹੀ ਤਰੀਕਾ ਇਹੀ ਹੈ ਕਿ ਇਹਦਾ ਪਾਊਡਰ ਬਣਾਓ ਸੱਕ ਦਾ ਤੇ ਉਹਨੂੰ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖ ਦਿਓ ਤੇ ਸਵੇਰੇ ਉੱਠ ਕੇ ਖਾਲੀ ਪੇਟ ਉਹ ਪਾਣੀ ਪੀ ਲਓ। ਤੇ ਦੂਜਾ ਤਰੀਕਾ ਬਾਈ ਜੀ ਇਹ ਹੈ, ਜੇ ਤੁਸੀਂ ਨਹੀਂ ਪਾਊਡਰ ਬਣਾਉਣਾ ਚਾਹੁੰਦੇ ਤਾਂ ਬਾਈ ਜੀ ਇੱਥੋਂ ਇੱਕ ਟੁਕੜਾ ਸੱਕ ਦਾ ਲਾਹੁਣਾ ਹੈ। ਕਿੰਨਾ ਕੁ ਲਾਹੁਣਾ? ਮੰਨ ਲਓ ਜਿੰਨਾ ਕੁ ਆਪਣੀ ਚਾਕਲੇਟ ਹੁੰਦੀ ਹੈ, ਓਨਾ ਕੁ ਟੁਕੜਾ ਸੱਕ ਦਾ ਲਾਹੋ ਤੇ ਉਹਨੂੰ ਰਾਤ ਨੂੰ ਬਾਈ ਜੀ ਪਾਣੀ 'ਚ ਭਿਉਂ ਕੇ ਰੱਖ ਦਿਓ। ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ, ਸਵੇਰੇ ਉੱਠ ਕੇ ਉਹ ਟੁਕੜਾ ਕੱਢ ਕੇ ਬਾਹਰ ਸੁੱਟ ਦਿਓ ਤੇ ਪਾਣੀ ਨੂੰ ਬਾਈ ਜੀ ਪੀ ਲਓ, ਕਿਉਂਕਿ ਉਹ ਜੋ ਪਾਣੀ ਹੈ ਉਹਦੇ ਤੱਤ ਸਾਰੇ ਖਿੱਚ ਲੈਂਦਾ ਤੇ ਇਸ ਕਰਕੇ ਬਾਈ ਜੀ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ। ਜੇ ਇਹਨੂੰ ਆਪਾਂ ਲਗਾਤਾਰ ਲੈਂਦੇ ਹਾਂ ਤਾਂ ਆਪਣੀਆਂ ਨਾ ਤਾਂ ਖੂਨ ਦੀਆਂ ਗੰਢਾਂ ਬਣਨਗੀਆਂ ਬਾਈ ਜੀ ਤੇ ਨਾ ਆਪਣਾ ਖੂਨ ਗਾੜ੍ਹਾ ਹੋਏਗਾ। ਸੋ ਬਹੁਤ ਵਧੀਆ ਦਵਾਈ ਹੈ ਵੀਰੇ, ਅੱਜ ਕੱਲ੍ਹ ਸੜਕਾਂ ਦੇ ਉੱਪਰ ਇਹ ਆਮ ਹੀ ਮਿਲਦਾ ਹੈ। ਸੋ ਨਾ ਪਤਾ ਹੋਣ ਕਰਕੇ ਕਈਆਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੁੰਦਾ। ਸੋ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ ਤੇ ਸਾਰੇ ਬਾਈ ਜੀ ਇਸ ਦਰਖਤ ਦਾ ਫਾਇਦਾ ਲੈਣ, ਕਿਉਂਕਿ ਇਹ ਦਰਖਤ ਬਾਈ ਜੀ ਇੱਕ ਬਹੁਤ ਅਣਮੁੱਲੀ ਚੀਜ਼ ਹੈ। ਇਸ ਚੀਜ਼ ਨੂੰ ਆਪਾਂ ਵਰਤੀਏ ਤੇ ਆਪਾਂ ਸਿਹਤਮੰਦ ਰਹੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹੋ ਜਿਹੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।